ਸਤਿ ਸ਼੍ਰੀ ਅਕਾਲ ਜੀ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ ਦਾ ਰਹਿਣ ਵਾਲਾ। ਕੇਸ ਸੰਭਾਲ ਪ੍ਰਚਾਰ ਸੰਸਥਾ ਵੱਲੋਂ ਇੱਕ ਕੰਪੀਟੀਸ਼ਨ ਕਰਾਇਆ ਗਿਆ ਸੀਗਾ ਹੀ ਖਾਲਸਾ ਤੇ ਸ਼ੀ ਖਾਲਸਾ। ਦੋਨਾਂ ਦਾ ਅਲੱਗ ਤੋਂ Winner ਅਨਾਉਂਸ ਹੋਣਾ ਸੀਗਾ, ਕੁੜੀਆਂ ਦਾ ਅਲੱਗ ਤੋਂ ਤੇ ਮੁੰਡਿਆਂ ਦਾ ਅਲੱਗ ਤੋਂ, ਜਿਸ ਦੇ ਵਿੱਚ ਗੁਰਮਤਾ ਨੂੰ ਲੈ ਕੇ, ਗੁਰਸਿੱਖੀ ਨੂੰ ਲੈ ਕੇ ਇੱਕ ਪ੍ਰਚਾਰਕ ਕਹਿ ਸਕਦੇ ਹਾਂ ਕੀਤਾ ਗਿਆ ਸੀਗਾ ਪ੍ਰਚਾਰ। ਤਾਂ ਉਸ ਦੇ ਵਿੱਚ ਤਿੰਨ ਰਾਊਂਡ ਸੀਗੇ, ਕਾਫੀ ਬੱਚਿਆਂ ਨੇ ਭਾਗ ਲਿਆ। ਪਹਿਲੇ ਰਾਊਂਡ ਦੇ ਵਿੱਚ ਰੈਂਪ ਵਾਕ ਸੀਗੀ ਤੇ ਨਾਲ ਦੀ ਨਾਲ ਉੱਥੇ ਰੈਂਪ ਵਾਕ ਖਤਮ ਹੁੰਦਿਆਂ ਸਾਰ ਇੰਟਰੋਡਕਸ਼ਨ ਦੇਣੀ ਸੀ, ਜਿਸ ਤੋਂ ਬਾਅਦ ਜੱਜਿਸ ਕਾਫੀ ਇੰਪ੍ਰੈਸ ਹੋ ਗਏ ਸੀਗੇ ਮੇਰੀ ਇੰਟਰੋਡਕਸ਼ਨ ਤੋਂ ਹੀ, ਕਿਉਂਕਿ ਉੱਥੇ ਮੈਂ ਇੱਕ ਸ਼ਾਇਰੀ ਬੋਲੀ ਸੀਗੀ ਕਿ ਵੱਟੇ ਉਸ ਬੇਰੀ ਨੂੰ ਵੱਜਦੇ ਨੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ, ਦੁੱਖੜੇ ਉਸ ਕੌਮ ਨੂੰ ਲੱਗਦੇ ਨੇ ਜਿਸ ਕੌਮ ਦੇ ਮਰਦ ਦਲੇਰ ਹੁੰਦੇ, ਕੌਣ ਪੁੱਛਦਾ ਏ ਕੁੱਤਿਆਂ ਤੇ ਕਾਵਾਂ ਨੂੰ, ਹਮੇਸ਼ਾ ਜੇਲ੍ਹਾਂ ਦੇ ਵਿੱਚ ਬੰਦ ਬਾਜ ਤੇ ਸ਼ੇਰ ਹੁੰਦੇ, ਹਮੇਸ਼ਾ ਜੇਲ੍ਹਾਂ ਦੇ ਵਿੱਚ ਬੰਦ ਬਾਜ ਤੇ ਸ਼ੇਰ ਹੁੰਦੇ। ਸੋ ਇਹ ਸ਼ਾਇਰੀ ਨਾਲ ਮੈਂ ਆਪਣੀ ਇੰਟਰੋਡਕਸ਼ਨ ਸ਼ੁਰੂ ਕਰਦਾ ਹਾਂ ਤੇ ਲਾਸਟ ਦੇ ਵਿੱਚ ਜੈਕਾਰਾ ਬੁਲਾ ਕੇ ਤੇ ਫਤਿਹ ਬੁਲਾ ਕੇ ਮੈਂ ਰੈਂਪ ਵਾਕ ਜਿਹੜੀ ਆ ਵਾਪਸ ਕਰਕੇ ਖਤਮ ਕਰਦਾ ਹਾਂ। ਤਾਂ ਉਸ ਤੋਂ ਬਾਅਦ ਜਦ ਮੇਰੀ ਸਿਲੈਕਸ਼ਨ ਹੋ ਜਾਂਦੀ ਹੈ ਇੰਟਰੋਡਕਸ਼ਨ ਦੇ ਵਿੱਚ, ਤਾਂ 15 ਬੱਚੇ ਉੱਥੋਂ ਸਿਲੈਕਟ ਕੀਤੇ ਜਾਂਦੇ ਨੇ, ਉਹਨਾਂ ਵਿੱਚੋਂ ਮੈਂ ਇੱਕ ਸੀਗਾ, ਟੈਗ ਨੰਬਰ 35 ਸੀਗਾ ਮੇਰਾ। ਤੋਂ ਉਸ ਤੋਂ ਬਾਅਦ ਕਰੀਬ ਕਰੀਬ 10 ਤੋਂ 15 ਮਿੰਟ ਦਾ ਸਮਾਂ ਮਿਲਿਆ, ਜਿਸ ਦੇ ਵਿੱਚ ਆਪਣਾ ਟੈਲੈਂਟ ਰਾਊਂਡ ਸੀਗਾ। ਤਾਂ ਹਰ ਇੱਕ ਨੇ ਆਪਣਾ ਟੈਲੈਂਟ ਦਿਖਾਇਆ, ਗੱਤਕਾ ਕੀਤਾ, ਕਵਿਸ਼ਰੀ ਹੋਈ, ਕੀਰਤਨ ਹੋਇਆ, ਹੋਰ ਵੀ ਕਾਫੀ ਟੈਲੈਂਟ ਬੱਚਿਆਂ ਨੇ ਆਪਣਾ ਉਹ 'ਚ ਸ਼ੋਅ ਕੀਤਾ। ਪਰ ਸਾਰਿਆਂ ਤੋਂ ਅਲੱਗ ਪਰਫੋਰਮੈਂਸ ਮੇਰੀ ਸੀਗੀ। ਮੈਂ ਇੱਕ ਨਸ਼ਿਆਂ ਨੂੰ ਲੈ ਕੇ ਐਕਟ ਕੀਤਾ ਸੀਗਾ, ਜਿਸ ਦੇ ਵਿੱਚ ਨਸ਼ੇ ਕਿਵੇਂ ਲੱਗਦੇ ਨੇ, ਯਾਰਾਂ ਦੀ ਇੱਕ ਮਾੜੀ ਸੁਸਾਇਟੀ ਦੇ ਵਿੱਚ ਪੈ ਜਾਂਦੇ ਹਾਂ, ਗਲਤ ਫਰੈਂਡ ਸਰਕਲ ਅਸੀਂ ਚੂਜ਼ ਕਰ ਲੈਂਦੇ ਹਾਂ, ਉਸ ਦੇ ਵਿੱਚ ਮੈਨੂੰ ਨਸ਼ਾ ਲੱਗ ਜਾਂਦਾ। ਸੋ ਇੱਕ ਨਿਹੰਗ ਸਿੰਘ ਮੇਰੇ ਅੱਗੋਂ ਲੰਘਦਾ ਤਾਂ ਸਾਰੇ ਉਸ ਵੱਲ ਦੇਖਦੇ ਨੇ। ਸੋ ਮੈਂ ਉਸ ਵੱਲ ਦੇਖ ਕੇ ਇੰਸਪਾਇਰ ਹੁੰਦਾ ਕਿ ਨਹੀਂ ਯਾਰ, ਆਪਾਂ ਆਪਣੇ ਗੁਰੂ ਨੂੰ ਧੋਖਾ ਦੇ ਰਹੇ ਹਾਂ, ਮੈਨੂੰ ਐਡਾ ਸੋਹਣਾ ਸਰੂਪ ਦਿੱਤਾ ਬਾਬਾ ਜੀ ਨੇ, ਕੇਸ ਦਿੱਤੇ ਨੇ, ਤਾਂ ਮੈਂ ਹੁਣ ਨਸ਼ਾ ਛੱਡ ਕੇ ਗੁਰਸਿੱਖੀ ਵੱਲ ਜੁੜਾਂਗਾ। ਸੋ ਉਸ ਪਰਫੋਰਮੈਂਸ ਦਾ 3 ਮਿੰਟ ਦਾ ਸਮਾਂ ਸੀਗਾ ਅਤੇ ਜੇਕਰ 3 ਮਿੰਟ ਤੋਂ ਵੱਧ ਸਮਾਂ ਲੈਂਦੇ ਤਾਂ ਨੈਗੇਟਿਵ ਮਾਰਕਿੰਗ ਸੀਗੀ, ਬਟ ਫਿਰ ਵੀ ਮੇਰੀ ਪਰਫੋਰਮੈਂਸ ਜ਼ਿਆਦਾ ਵਧੀਆ ਸੀਗੀ, ਤਾਂ ਕਰਕੇ ਮੇਰੀ ਨੈਗੇਟਿਵ ਮਾਰਕਿੰਗ ਨਹੀਂ ਹੋਈ। ਹਾਲਾਂਕਿ ਮੇਰਾ ਸਮਾਂ 3 ਮਿੰਟ ਤੋਂ ਜ਼ਿਆਦਾ ਸੀਗਾ, ਕਰੀਬ ਕਰੀਬ 3 ਮਿੰਟ 45 ਸੈਕਿੰਡ ਦਾ ਸਮਾਂ ਸੀਗਾ ਮੇਰਾ। ਉਸ ਤੋਂ ਬਾਅਦ ਜਦ ਮੈਂ ਸਿਲੈਕਟ ਹੁੰਦਾ ਉਸ ਰਾਊਂਡ ਦੇ ਵਿੱਚ, ਤਾਂ ਮੇਰੇ ਲਈ ਉਹ ਸਰਪ੍ਰਾਈਜ਼ ਮੂਮੈਂਟ ਸੀਗਾ, ਕਿਉਂਕਿ ਮੈਨੂੰ ਲੱਗਦਾ ਨਹੀਂ ਸੀਗਾ ਕਿ ਜਿਸ ਤਰੀਕੇ ਮੈਂ ਟਾਈਮ ਵੱਧ ਲੈ ਲਿਆ ਤਾਂ ਮੈਂ ਸਿਲੈਕਟ ਹੋਊਂਗਾ। ਜਦ ਉਸ ਤੋਂ ਬਾਅਦ ਮੈਂ ਕੁਆਲੀਫਾਈ ਹੋ ਜਾਂਦਾ ਅਗਲੇ ਰਾਊਂਡ ਲਈ, ਤਾਂ ਥਰਡ ਰਾਊਂਡ ਦੇ ਵਿੱਚ ਗੁਰਮਤਾ ਨੂੰ ਲੈ ਕੇ ਸਵਾਲ ਪੁੱਛੇ ਜਾਂਦੇ ਨੇ, ਹਰ ਇੱਕ ਬੱਚੇ ਨੂੰ ਤਿੰਨ ਤਿੰਨ ਸਵਾਲ ਪੁੱਛੇ ਜਾਂਦੇ ਨੇ। ਉਸ ਤੋਂ ਥਰਡ ਰਾਊਂਡ ਲਈ 10 ਤੋਂ 15, 10 ਤੋਂ 12 ਬੱਚੇ ਜਿਹੜੇ ਸਿਲੈਕਟ ਹੋਏ ਸੀਗੇ, ਤਾਂ ਉੱਥੇ ਤਿੰਨ ਤਿੰਨ ਸਵਾਲ ਹਰ ਬੱਚੇ ਨੂੰ ਪੁੱਛੇ ਗਏ ਗੁਰਮਤਾ ਨੂੰ ਲੈ ਕੇ, ਜਿਸ ਦੇ ਵਿੱਚ ਤਿੰਨ 'ਚੋਂ ਦੋ ਸਵਾਲਾਂ ਦਾ ਮੈਂ ਜਵਾਬ ਦਿੱਤਾ, ਤਾਂ ਉੱਥੇ ਰਾਊਂਡ ਖਤਮ ਹੋ ਗਏ ਸੀਗੇ। ਫਿਰ ਇੱਕ ਗਰੁੱਪ ਪਰਫੋਰਮੈਂਸ ਸੀਗੀ ਬੱਚਿਆਂ ਦੀ ਭੰਗੜੇ ਨੂੰ ਲੈ ਕੇ। ਤਾਂ ਜਦ Winner ਅਨਾਉਂਸ ਹੋਣ ਦੀ ਵਾਰੀ ਆਈ, ਅਸੀਂ ਡਰੈਸਡ ਹੋਏ ਆ ਸਾਰੇ ਆਪਣੀ ਪਰਫੋਰਮੈਂਸ ਤੋਂ ਬਾਅਦ, ਜਦੋਂ ਸਾਰੇ ਆਪਾਂ ਤਿਆਰ ਹੋ ਚੁੱਕੇ ਹਾਂ ਸਟੇਜ 'ਤੇ ਅਵਾਰਡਸ ਵਗੈਰਾ ਲੈਣ ਦੇ ਲਈ, ਤਾਂ ਉੱਥੇ ਮੇਰੇ ਦਿਮਾਗ 'ਚ ਇੱਕ ਹੀ ਚੀਜ਼ ਚੱਲ ਰਹੀ ਸੀਗੀ ਕਿ ਘਰੋਂ ਵੀ ਇਹੀ ਸੋਚ ਕੇ ਆਇਆ ਕੁਝ ਸਿੱਖਣ ਨੂੰ ਮਿਲਣਾ, ਸਟੇਜ 'ਤੇ ਝਾਕਾ ਖੋਲ੍ਹਣਾ, ਉਹ ਖੁੱਲ੍ਹ ਗਿਆ, ਹੁਣ ਜਿੱਤੀਏ ਨਾ ਨਾ ਚਾਹੇ ਜਿੱਤ ਵੀ ਜਾਈਏ ਕੋਈ ਚੱਕਰ ਨਹੀਂ ਹੈਗਾ। ਤਾਂ ਜਦ ਉੱਥੇ ਪਹੁੰਚੇ ਹਾਂ ਸਟੇਜ 'ਤੇ, ਫਸਟ ਰਨਰ ਅਪ ਚੂਜ਼ ਹੁੰਦਾ, ਫਿਰ ਸੈਕਿੰਡ ਦੀ, ਫਿਰ ਥਰਡ ਰਨਰ ਅਪ ਦੀ, ਇੱਦਾਂ ਹੀ ਫਿਰ ਸ਼ੀ ਖਾਲਸਾ ਦਾ first, second, third runner up ਆਉਂਦਾ। ਤਾਂ ਮੇਰੇ ਦਿਮਾਗ 'ਚ ਆਇਆ ਯਾਰ ਹੁਣ ਤਾਂ ਸਿਰਫ Winner ਹੀ ਰਹਿ ਗਏ ਆ ਹੀ ਖਾਲਸਾ ਅਤੇ ਸ਼ੀ ਖਾਲਸਾ ਦਾ। ਸ਼ੀ ਖਾਲਸਾ ਦਾ ਵੀ ਅਨਾਉਂਸ ਹੋ ਜਾਂਦਾ ਅਤੇ ਠੀਕ ਆ, ਥੋੜ੍ਹੀ ਨਰਵਸਨੈਸ ਸੀਗੀ ਕਿ ਫਸਟ ਵਿਨਰ ਅਪ ਮੈਂ ਮਤਲਬ Winner ਹੋਊਂਗਾ ਜਾਂ ਨਹੀਂ ਹੋਊਂਗਾ। ਤਾਂ ਜਦ ਸਾਰੇ ਰਨਰ ਅਪ ਦਾ ਨਾਂ ਲਿੱਤਾ ਤਾਂ ਉੱਥੇ ਐਨੀ ਗੈਸਿਸ, ਐਨੀ ਗੈਸਿਸ ਪੁੱਛਿਆ ਗਿਆ। ਜਦੋਂ ਮੇਰੀ ਵਾਰੀ ਆਈ ਤਾਂ ਸਿੱਧਾ ਹੀ ਨਾਮ ਬੋਲ ਦਿੱਤਾ ਗਿਆ, ਮੇਰੇ ਲਈ ਸਰਪ੍ਰਾਈਜ਼ਿੰਗ ਸੀਗਾ। ਫਿਰ ਉੱਥੇ ਜਦ ਮੈਂ ਸਟੇਜ 'ਤੇ ਗਿਆ, ਪਹਿਲਾਂ ਤਾਂ ਜੈਕਾਰਾ ਬੁਲਾ ਕੇ ਸਾਰੇ ਨੂੰ ਫਤਿਹ ਦੀ ਸਾਂਝ ਪਾਈ, ਤਾਂ ਜਦ ਮੈਨੂੰ ਉੱਥੇ ਕਿਰਪਾਨ ਇੱਕ ਦਿੱਤੀ ਗਈ ਤੋਹਫੇ ਦੇ ਤੌਰ 'ਤੇ ਅਤੇ ਇੱਕ ਸ਼ੀਲਡ ਦਿੱਤੀ ਗਈ, ਨਾਲ ਦੇ ਨਾਲ ਮੈਨੂੰ 15,000 ਨਗਦ ਇਨਾਮ ਦਿੱਤਾ ਗਿਆ, ਜੋ ਕਿ ਬਹੁਤ ਵਧੀਆ। ਸੋ ਇਸ ਤਰੀਕੇ ਦੇ ਕੰਪੀਟੀਸ਼ਨ ਜਿਹੜੇ ਆ ਕਰਾਏ ਜਾਂਦੇ, ਹਰ ਸਾਲ ਕਰਾਏ ਜਾਂਦੇ ਆ ਅਤੇ ਜੇਕਰ ਸਾਨੂੰ ਮੌਕਾ ਮਿਲਦਾ, ਇਹ ਓਪਰਚੁਨਿਟੀਆਂ ਮਿਲਦੀਆਂ ਨੇ, ਸਾਨੂੰ ਹਿੱਸਾ ਲੈਣਾ ਚਾਹੀਦਾ। ਜਿੱਤੀਏ ਨਾ ਜਿੱਤੀਏ ਅਲੱਗ ਗੱਲ ਹੈ। ਜਿਹੜੇ ਬੱਚੇ ਉੱਥੋਂ ਜਿੱਤ ਕੇ ਗਏ ਨੇ ਉਹ ਵੀ ਹੀ ਖਾਲਸਾ ਸ਼ੀ ਖਾਲਸਾ ਦੇ ਵਿੱਚ ਹੈਗੇ ਨੇ, ਜਿਹੜੇ ਨਹੀਂ ਵੀ ਜਿੱਤੇ ਉਹ ਵੀ ਹੀ ਖਾਲਸਾ ਸ਼ੀ ਖਾਲਸਾ ਦੇ ਵਿੱਚ ਹੈਗੇ ਨੇ, ਕਿਉਂਕਿ ਇੱਕ ਜਜ਼ਬਾ ਹੁੰਦਾ ਕਿ ਅਸੀਂ ਸਟੇਜ ਦੇ ਉੱਤੇ ਜਾ ਕੇ ਪਰਫੋਰਮੈਂਸ ਦੇਣੀ ਹੈ, ਸਾਡਾ ਕੌਨਫੀਡੈਂਸ ਵੱਧਦਾ। ਸੋ ਜੇਕਰ ਤੁਹਾਨੂੰ ਵੀ ਇਹ ਓਪਰਚੁਨਿਟੀਜ਼ ਮਿਲਦੀਆਂ ਨੇ, ਹਾਲਾਂਕਿ ਨਾਲ ਦੇ ਨਾਲ ਮੈਨੂੰ ਕੇਸ ਸੰਭਾਲ ਪ੍ਰਚਾਰ ਸੰਸਥਾ ਦਾ ਪਰਮਾਨੈਂਟ ਮੈਂਬਰ ਵੀ ਬਣਾ ਲਿੱਤਾ ਗਿਆ ਪੱਕੇ ਤੌਰ 'ਤੇ। ਤੋਂ ਉਸ ਤੋਂ ਬਾਅਦ ਜੋ ਜੱਜਿਸ ਦਾ ਮੇਰੇ ਨਾਲ ਗੱਲਬਾਤ ਹੋਈ ਹੈ, ਕਾਫੀ ਇੰਸਪੀਰੇਸ਼ਨਸ ਮੈਨੂੰ ਉਹਨਾਂ ਤੋਂ ਸਿੱਖਣ ਨੂੰ ਮਿਲੀਆਂ ਇਸ ਚੀਜ਼ਾਂ ਨੂੰ ਲੈ ਕੇ। ਕਾਫੀ ਕੁਝ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਪਰਫੋਰਮੈਂਸ ਹੁੰਦੀਆਂ ਨੇ। ਤਾਂ ਹੁਣ ਅੱਗੇ ਵੀ ਇਸ ਜਿਹੜੀਆਂ ਸੰਸਥਾ ਦੇ ਨਾਲ ਮੈਂ ਜੁੜ ਕੇ ਆਉਂਦਾ ਰਹਾਂਗਾ। ਸੋ ਇੱਕ ਬੇਨਤੀ ਮੈਂ ਸਾਰਿਆਂ ਨੂੰ ਕਰਨਾ ਚਾਹੁੰਦਾ, ਜਿਵੇਂ ਉੱਥੇ ਵੀ ਮੈਂ ਕੀਤੀ, ਕਿ ਜੇਕਰ ਸਾਨੂੰ ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ ਆਉਣ ਦਾ ਮੌਕਾ ਮਿਲਦਾ ਤਾਂ ਅਸੀਂ ਸਿੱਖੀ ਸਰੂਪ ਲੈ ਕੇ ਜਾਈਏ, ਵਾਲ, ਕੇਸ, ਦਾੜ੍ਹੀ ਕੁਛ ਨਾ ਕਟਾਈਏ ਅਤੇ ਪੰਜਾਬ ਨੂੰ ਰਿਪਰੈਜ਼ੈਂਟ ਕਰੀਏ। ਸੋ ਜਿੰਨੇ ਵੀ ਬੱਚੇ ਨੇ ਨਸ਼ੇ ਛੱਡ ਕੇ ਜੇਕਰ ਜਾਂ ਨੌਜਵਾਨ ਵੀ ਨੇ ਨਸ਼ਿਆਂ ਦੀ ਆੜ ਦੇ ਵਿੱਚ ਆ ਰਹੇ ਨੇ, ਗੁਰਸਿੱਖੀ ਵੱਲ ਜੁੜੀਏ, ਅਸੀਂ ਆਪਣਾ ਵਿਰਸਾ ਸਾਂਭੀਏ, ਕਿਉਂਕਿ ਜੇ ਹੁਣ ਤੋਂ ਹੀ ਵਿਰਸਾ ਸਾਂਭਣ ਲੱਗ ਜਾਂਗੇ ਤਾਂ ਆਉਣ ਵਾਲੀ ਪੀੜ੍ਹੀ ਵੀ ਅਸੀਂ ਸਾਂਭ ਲਾਂਗੇ। ਧੰਨਵਾਦ ਜੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.